ਮੀਟਿੰਗ ਦੀਆਂ ਜਿਹੜੇ ਡਿਸੀਜਨ ਨੇ ਉਹ ਸਾਂਝਾ ਕਰਨ ਲੱਗਿਆ ਸਭ ਤੋਂ ਪਹਿਲਾਂ ਇਹ ਦੱਸਿਆ ਕਿ ਪੰਜਾਬ ਦੇ ਅੰਦਰ ਜਿਹੜੀ ਵੀਟ ਦੀ ਗਵਰਨਮੈਂਟ ਦਾ ਐਲਾਨ ਹੋ ਚੁੱਕਿਆ 1 April ਤੋਂ ਸਰਕਾਰੀ ਖਰੀਦ ਜਿਹੜੀ ਆ ਉਹ ਪੰਜਾਬ ਸੁਰੂ ਹੈ ਔਰ ਮਾਨਜੋਗ ਮੁੱਖ ਮੰਤਰੀ ਸardar Bhagwant Singh ਮਾਨ ਦੀ ਸਰਕਾਰ ਇਸ ਪ੍ਰਕਿਊਰਮੈਂਟ ਦੇ ਸੀਜ਼ਨ ਨੂੰ ਲੈ ਕੇ ਜਿੰਨੇ ਵੀ ਪ੍ਰਬੰਧ ਕੀਤੇ ਆ ਜੋ ਵੀ ਪੰਜਾਬ ਦੇ ਅੰਦਰ ਅਸੀਂ ਇੰਤਜ਼ਾਮ ਕੀਤੇ ਆ ਉਹਦੀ ਗਰਾਸ ਰੂਟ ਤੱਕ ਜਾ ਕੇ ਥੱਲੇ ਉਹ ਫੀਡਬੈਕ ਲੈ ਰਹੇ ਆ ਸੋ ਅੱਜ ਇਹ ਉਹਦੀ ਕੜੀ ਦੇ ਤਹਿਤ ਅਸੀਂ ਮਾਝੇ ਦੇ ਜਿਹੜੇ ਸਾਡੇ ਚਾਰ ਡਿਸਟ੍ਰਿਕਟ ਹੈ ਪਠਾਨਕੋਟ ਗੁਰਦਾਸਪੁਰ ਤਰਨਤਾਰਨ ਤੇ ਅੰਮ੍ਰਿਤਸਰ ਉਹਨਾਂ ਦੇ ਸਾਰੇ ਡੀਐਫਐਸਸੀ ਸਹਿਬਾਨ ਸਾਡੇ ਐਮਡੀ ਲੱਗ ਲੱਗ ਜਿਹੜੀਆਂ ਪ੍ਰੋਕੂਰਮੈਂਟ ਸਾਡੀਆਂ ਏਜੰਸੀਆਂ ਨੇ ਔਰ ਸਾਡੇ ਡਿਪਟੀ ਡਾਇਰੈਕਟਰ ਸੋ ਅੱਜ ਦੀ ਮੀਟਿੰਗ ਦੇ ਅੰਦਰ ਮੋਟਰੂਮ ਜਿਉਂ ਕਿ ਮਾਝੇ ਦੇ ਅੰਦਰ ਜਿਹੜੀ ਕਣਕ ਹੈ ਉਹ ਆਮ ਤੌਰ ਤੇ 10-12 April ਦੇ ਨੇੜੇ ਤੇੜੇ ਵਾਣੀ ਸ਼ੁਰੂ ਹੋਣੀ ਹੈ ਸੋ ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਅਸੀਂ ਜਿਹੜਾ ਇੰਤਜ਼ਾਮ ਹੈ ਪੰਜਾਬ ਦੀ ਮੰਡੀ ਚ ਜਿਹੜਾ ਕਿਸਾਨ ਨੇ ਆਉਣਾ ਉਸ ਮਤਲਬ ਸਮੇਂ ਚ ਕੋਈ ਉਹਨੂੰ ਦਿੱਕਤ ਨਾ ਹੋਵੇ ਇਹਦੇ ਲਈ ਅਸੀਂ ਪੂਰੀ ਤਰ੍ਹਾਂ ਤਿਆਰੀਆਂ ਕੀਤੀਆਂ ਨੇ ਸੋ ਇਸ ਵਾਰ ਸਾਨੂੰ ਜਿਹੜਾ ਕੇਂਦਰੀ ਪੂਲ ਦੇ ਲਈ 124 ਲੱਖ ਐਮਟੀ ਦਾ ਟਾਰਗੇਟ ਮਿਲਿਆ ਜਿਹੜਾ ਭਾਰਤ ਸਰਕਾਰ ਵੱਲੋਂ ਸੋ ਉਹਦੇ ਲਈ ਸਾਨੂੰ 28000 894 ਕਰੋੜ ਰੁਪਈਆ 28894 ਕਰੋੜ ਰੁਪਈਆ ਸੀਸੀਐਲ ਵੀ ਸਾਡੇ ਕੋ ਆ ਚੁੱਕੀ ਹੈ ਆਰਵੀ ਵੱਲੋਂ ਸੋ ਜਿਹੜਾ ਬਾਰਦੰਨਾ ਆ ਉਹ ਆਲਮੋਸਟ ਸਾਡੇ ਕੋ ਜਿਹੜਾ ਉਹ ਕੰਪਲੀਟ ਆ ਸੋ ਅਸੀਂ ਉਹਨੂੰ ਬਾਰਦੰਨ ਨੂੰ ਜਿਹੜੇ ਖਰੀਦ ਕੇਂਦਰ ਨੇ ਸਾਡੇ ਉਹਨਾਂ ਤੇ ਪਹੁੰਚਦਾ ਕਰ ਦਿੱਤੇ ਆ ਸੋ ਅੰਦਾਜ਼ਨ 8 ਲੱਖ ਕਿਸਾਨਾਂ ਨੇ ਜਿਹੜਾ ਮੰਡੀਆਂ ਚ ਆਉਣਾ ਸੋ ਅਸੀਂ 1864 ਜਿਹੜੇ ਸਾਡੇ ਖਰੀਦ ਕੇਂਦਰ ਨੇ ਪੰਜਾਬ ਦੇ ਅੰਦਰ ਉਹ ਜਿਹੜੇ ਕੰਮ ਕੀਤੇ ਆ ਇਸ ਤੋਂ ਇਲਾਵਾ ਜੇ ਕਿਤੇ ਲੋੜ ਪੈ ਜਾਵੇ ਤੇ ਸਾਡੇ ਕੋਲ 600 ਆਰਜੀ ਮੰਡੀਆਂ ਨੇ ਉਹ ਵੀ ਅਸੀਂ ਤਿਆਰ ਤਿਆਰ ਰੱਖੀਆਂ ਹੋਈਆਂ ਨੇ ਸੋ ਪੂਰੀ ਤਰ੍ਹਾਂ ਜਿਹੜੀ ਸਾਡੀ ਬਚਨਬੱਤ ਹੈ ਸਰਕਾਰ ਦੀ ਕਿ ਕਿਸਾਨ ਦਾ ਕੱਲਾ ਕੱਲਾ ਦਾਣਾ ਚੱਕਾਂਗੇ ਔਰ ਉਹਦੀ ਜਿਹੜੀ ਪੇਮੈਂਟ ਹੈ 24 ਘੰਟੇ ਦੇ ਵਿੱਚ ਵਿੱਚ ਉਹ ਕਿਸਾਨ ਦੇ ਖਾਤੇ 'ਚ ਪਾਉਣ ਦਾ ਮੁੱਖ ਮੰਤਰੀ ਜੀ ਦਾ ਆਦੇਸ਼ ਹੈ ਸੋ ਅੱਜ ਇਹਨਾਂ ਚਾਰ ਜ਼ਿਲ੍ਹਿਆਂ ਦੇ ਅੰਦਰ ਇਹ ਇੰਤਜ਼ਾਮਾਂ ਦਾ ਨਿਰਖਣ ਕੀਤਾ ਉਹਦਾ ਜ਼ਾਇਜ਼ਾ ਲਿਆ ਔਰ ਨਾਲ ਹੀ ਵੀ ਹਦਾਇਤ ਕੀਤੀ ਆ ਕਿ ਇਸ ਸੀਜ਼ਨ ਨੂੰ ਅਸੀਂ ਪਹਿਲੇ ਵਾਂਗ ਵਧੀਆ ਸੀਜ਼ਨ ਰੱਖਣਾ ਔਰ ਕਿਸਾਨ ਨੂੰ ਕੋ ਮੱਢੇ ਜੀ ਦਿੱਕਤ ਨਾ ਆਵੇ ਇਹਦੇ ਲਈ ਪੂਰੀ ਤਰ੍ਹਾਂ ਹਦਾਇਤਾਂ ਕੀਤੀਆਂ ਗਈਆਂ ਨੇ ਵੀ ਕੋਈ ਬਿਨਾ ਕਿਸੇ ਠੋਸ ਕਾਰਨ ਤੋਂ ਕੋ ਸਾਡਾ ਅਫਸਰ ਕੋ ਸਾਡਾ ਮੁਲਾਜ਼ਮ ਤੋਂ ਆਪਣੇ ਦਿੱਤੀ ਹੋਈ ਥਾਂ ਤੋਂ ਲਾਂਭੇ ਨਾ ਜਾਵੇ ਔਰ ਮੰਡੀਆਂ ਦੇ ਅੰਦਰ ਪਾਣੀ ਦੀ ਵਿਵਸਥਾ ਦੇ ਉੱਤੇ ਜ਼ੋਰ ਦਿੱਤਾ ਗਿਆ ਅ ਮਤਲਬ ਫਰਸਟ ਏਡ ਦੇ ਉੱਤੇ ਜ਼ੋਰ ਦਿੱਤਾ ਗਿਆ ਤਾਂ ਜੋ ਮਨੁੱਖੀ ਜ਼ਿੰਵਨ ਨੂੰ ਕਦੀ ਵੀ ਕੋਈ ਕਿਸੇ ਤਰ੍ਹਾਂ ਦੀ ਕੋਈ ਔਕੜ ਆਂਦੀ ਹੈ ਤੇ ਅਸੀਂ ਉਹਨੂੰ ਉੱਥੇ ਹੀ ਪ੍ਰੋਵਾਈਡ ਕਰਾ ਸਕੀਏ ਸੋ ਪੂਰੀ ਤਰ੍ਹਾਂ ਜਿਹੜੀਆਂ ਸਾਡੀਆਂ ਤਿਆਰੀਆਂ ਨੇ ਔਰ ਮੈਂ ਉਮੀਦ ਕਰਦਾ ਮੈਂ ਅਰਦਾਸ ਵੀ ਕਰਦਾ ਕਿ ਮੌਸਮ ਚੰਗਾ ਰਹੇ ਕੁਦਰਤ ਸਾਡੇ ਦੇ ਅਸ਼ੀਰਵਾਦ ਰੱਖੇ ਔਰ ਇਸ ਵਾਰ ਬੰਪਰ ਫਸਲ ਪੰਜਾਬ ਦੇ ਅੰਦਰ ਜੋ ਫੀਡਬੈਕ ਹੈ ਉਹ ਜਿਹੜੀ ਚੰਗੀ ਫਸਲ ਦੀ ਹੈ ਔਰ ਸਾਨੂੰ ਲੱਗਦਾ ਵੀ ਅਸੀਂ ਜਿਹੜਾ ਟਾਰਗੇਟ ਉਹ ਕੰਪਲੀਟ ਕਰਾਂਗੇ ਜਿਹੜਾ ਸਾਨੂੰ ਕੇਂਦਰੀਪੂਲ ਲਈ ਮਿਲਿਆ ਔਰ ਮੇਰੇ ਨਾਲ ਜਿੱਥੇ ਅੱਜ ਸਾਡੇ ਪ੍ਰਸ਼ਾਸਨ ਦੇ ਅਧਿਕਾਰੀ ਸਭਾ ਉਹ ਬੈਠੇ ਸੀਗੇ ਔਰ ਮੇਰੇ ਬੜੇ ਅਜ਼ੀਜ਼ ਬੈਲ ਸਾਹਿਬ ਜਿਹੜੇ ਸਾਡੇ ਹੈਲਥ ਕਾਰਪੋਰੇਸ਼ਨ ਪੰਜਾਬ ਦੇ ਚੇਅਰਮੈਨ ਨੇ ਮੇਰੇ ਖੱਬੇ ਪਾਸੇ ਸੰਸੇਰ ਸਿੰਘ ਜਿਹੜੇ ਸਾਡੇ ਹਲਕਾ ਚਾਰਜ ਵੀ ਨੇ ਔਰ ਗੁਰਦਾਸਪੁਰ ਦੇ ਪ੍ਰਧਾਨ ਵੀ ਨੇ ਡਿਸਟ੍ਰਿਕਟ ਦੇ ਸੋ ਤਮਾਮ ਜਿਹੜਾ ਸਾਡਾ ਉਹ ਸਰਕਾਰ ਦਾ ਸਟਰਕਚਰ ਆ ਉਹ ਇਹਨਾਂ ਦਿਨਾਂ ਦੇ ਅੰਦਰ ਪੂਰੀ ਤਰ੍ਹਾਂ ਤਿਆਰੀ ਕਰਕੇ ਬੈਠਾ ਮੰਡੀ ਨੂੰ ਕਿਸਾਨ ਨੂੰ ਕੋਈ ਦਿੱਕਤ ਨਾ ਆਵੇ ਇਹਦੇ ਲਈ ਸਾਰੇ ਪ੍ਰਬੰਧ ਕਰ ਦਿੱਤੇ ਜਿਹੜੀ ਦਿੱਕਤ ਆ ਰਹੀ ਹੈ ਇਸ ਜਗਾ ਲਾਉਣ ਸਟੋਰੀ ਦੀ ਕੰਮ